ਸਮੁੰਦਰ ਨੂੰ ਪਾਰ ਕਰਨਾ ਹੋਵੇ, ਬੇੜੀ ਇੱਕ ਦਾ ਹੀ ਸਹਾਰਾ ਲਿਆ ਜਾਂਦਾ ਹੈ। ਜੇ ਜ਼ਿਆਦੀਆਂ ਬੇੜੀਆਂ ਦਾ ਸਹਾਰਾ ਲਵਾਂਗੇ ਤੇ ਡੁੱਬ ਜਾਵਾਂਗੇ। ਇੱਕ ਸਰੀਰ ਆ ਤੇ ਇੱਕੋ ਬੇੜੀ ਦਾ ਸਵਾਰ ਹੋਵੇਗਾ ਤੇ ਉਹ ਬੇੜੀ ਪਾਰ ਵੀ ਲਗਾ ਦੇਵੇਗੀ। ਪਰ ਜਿਸ ਬੇੜੀ ਦੇ ਵਿੱਚ ਸਵਾਰ ਹੁੰਦਿਆਂ ਹੋਇਆਂ ਕਈ ਥਾਵਾਂ ਦੇ ਉੱਤੇ ਆਪਣੇ ਪੈਰ ਪਸਾਰ ਲਵੇ ਤੇ ਉਹ ਬੇੜੀਆਂ ਕਦੇ ਪਾਰ ਨਹੀਂ ਲਾਉਣਗੀਆਂ, ਸਗੋਂ ਸਮੁੰਦਰ ਦੇ ਵਿੱਚ ਡੁੱਬ ਜਾਵੇਗਾ। ਪਰ ਧਿਆਨ ਦੇ ਵਿੱਚ ਰੱਖਿਓ, ਗੁਰੂ ਰੂਪ ਜਿਹੜਾ ਜਹਾਜ਼ ਆ, ਬੋਹਿਥ ਆ, ਇਹਦੇ ਵਿੱਚ ਸਵਾਰ ਹੋਵਾਂਗੇ ਤੇ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਇਸ ਸੰਸਾਰ ਤੋਂ ਨਿਰੰਕਾਰ ਤੱਕ ਸਾਨੂੰ ਆਪ ਪਾਰ ਲੰਘਾ ਦੇਣਗੇ। ਧਿਆਨ ਦੇ ਵਿੱਚ ਰੱਖਿਓ, ਜਿਸ ਵਕਤ ਗੁਰੂ ਅੰਗਦ ਪਾਤਸ਼ਾਹ ਜੀ ਭਾਈ ਲਹਿਣੇ ਦੇ ਰੂਪ ਦੇ ਵਿੱਚ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਆਪਣਾ ਕਾਰ ਵਿਹਾਰ ਕਰਦੇ ਨੇ, ਆਪਣਾ ਕਿੱਤਾ ਦੁਕਾਨਦਾਰੀ ਕਰਦੇ ਨੇ, ਜਿਸ ਵਕਤ ਇਹ ਆਪਣੇ ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ ਜਗਰਾਤਿਆਂ ਦੇ ਉੱਤੇ ਨੱਚਦੇ ਆ ਨਾ, ਤਾਂ ਭਾਈ ਲਹਿਣੇ ਨੂੰ ਜਦੋਂ ਭਾਈ ਜੋਧ ਮਿਲਦਾ ਏ, ਆਪਣੇ ਮੁਖ ਤੋਂ ਪਾਵਨ ਪਵਿੱਤਰ ਬਾਣੀ ਦੇ ਬਚਨਾਂ ਨੂੰ ਜਦੋਂ ਪੜ੍ਹਦਾ ਏ ਨਾ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ, ਦੇ ਲੰਬੀ ਨਦਰ ਨਿਹਾਲੀਐ, ਕਿਛ ਲਾਹੇ ਉੱਪਰ ਘਾਲੀਐ। ਜਦੋਂ ਇਹ ਪਾਵਨ ਬਚਨਾਂ ਨੂੰ ਭਾਈ ਜੋਧ ਆਪਣੇ ਮੁਖ ਤੋਂ ਪੜ੍ਹਦੇ ਹਨ ਤੇ ਭਾਈ ਲਹਿਣਾ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਤੇ ਭਾਈ ਲਹਿਣਾ ਭਾਈ ਜੋਧ ਨੂੰ ਪੁੱਛਦਾ ਏ ਕਿ ਭਲਿਆ, ਇਹ ਮੁਖ ਤੋਂ ਕੀ ਪੜ੍ਹਿਆ ਏ ਤੂੰ? ਤੇ ਭਾਈ ਲਹਿਣੇ ਨੂੰ ਭਾਈ ਜੋਧ ਕਹਿੰਦੇ ਆ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਸਾ ਦੀ ਵਾਰ ਦੇ ਪਾਵਨ ਬਚਨ ਪੜ੍ਹੇ ਆ। ਤੇ ਭਾਈ ਲਹਿਣਾ ਕਹਿੰਦਾ, ਬੜੀ ਮਨ ਨੂੰ ਸ਼ਾਂਤੀ ਮਿਲੀ ਹੈ। ਭਾਵੇਂ ਕਿ ਇਸ ਬਾਣੀ ਦਾ ਕੀਰਤਨ ਜਿਹੜਾ ਹੈ ਸਾਡੇ ਘਰਾਂ ਦੇ ਵਿੱਚ ਵੀ ਆਉਂਦਾ ਹੈ, ਅੱਜ ਬੰਦੇ ਦਾ ਮਨ ਸ਼ਾਂਤ ਨਹੀਂ ਹੁੰਦਾ, ਬੰਦੇ ਦਾ ਮਨ ਭਟਕਦਾ ਹੈ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਪਾਵਨ ਬਚਨਾਂ ਨੂੰ ਭਾਈ ਲਹਿਣੇ ਨੇ ਸੁਣਿਆ ਤੇ ਕਹਿਣ ਲੱਗੇ, ਮੇਰੇ ਕੰਨਾਂ ਦੇ ਵਿੱਚ ਆਨੰਦ ਆਇਆ ਏ, ਮੇਰੇ ਹਿਰਦੇ ਨੂੰ ਠੰਡਕ ਮਿਲੀ ਹੈ, ਇਹ ਕਿਹਦੇ ਬੋਲ ਆ? ਤੇ ਭਾਈ ਜੋਧ ਕਹਿੰਦਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਬਚਨ ਹੈ, ਜਿਨ੍ਹਾਂ ਨੂੰ ਮੈਂ ਆਪਣੀ ਰਸਨਾ ਤੋਂ ਉਚਾਰਿਆ ਹੈ। ਤੇ ਭਾਈ ਲਹਿਣਾ ਕਹਿੰਦੇ, ਮੈਨੂੰ ਵੀ ਉਸ ਗੁਰੂ ਦੇ ਦਰਸ਼ਨ ਕਰਵਾ ਸਾਂ, ਮੈਂ ਵੀ ਉਸ ਗੁਰੂ ਦੇ ਦਰਸ਼ਨ ਕਰਾਂ, ਜਿਸ ਗੁਰੂ ਦੇ ਕੁਝ ਬੋਲ ਹੀ ਸੁਣੇ ਤੇ ਬੜਾ ਆਨੰਦ ਆਇਆ ਏ, ਉਸ ਗੁਰੂ ਦੇ ਦਰਸ਼ਨ ਕਰਕੇ ਕਿੰਨਾ ਆਨੰਦ ਆਵੇਗਾ। ਹੁਣ ਭਾਈ ਜੋਧ ਕਹਿੰਦੇ ਕਿ ਜੇ ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਆ ਨਾ, ਤੇ ਤੈਨੂੰ ਉਹਨਾਂ ਦੇ ਪਿੰਡ ਜਾਣਾ ਪਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਅਖੀਰਲੇ 18 ਸਾਲ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ ਗੁਜ਼ਾਰੇ ਨੇ। ਅੱਜ ਕੱਲ੍ਹ ਉਹ ਪਾਕਿਸਤਾਨ ਵਿੱਚ ਆ।
ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਰਤਾਰਪੁਰ ਨਗਰ ਵਸਾਇਆ ਔਰ ਖੇਤੀਬਾੜੀ ਦਾ ਆਪਣਾ ਕਾਰ ਵਿਹਾਰ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਹੁਤ ਜਿਹੜੀ ਜ਼ਮੀਨ ਆ ਕਰਤਾਰਪੁਰ ਸਾਹਿਬ ਦੇ ਨਾਮ ਹੈ। ਧਿਆਨ ਦੇ ਵਿੱਚ ਰੱਖਿਓ, ਭਾਈ ਜੋਧ ਦੇ ਕੋਲੋਂ ਪਾਵਨ ਬਾਣੀ ਦੇ ਬਚਨ ਸੁਣੇ ਤੇ ਕਹਿਣ ਲੱਗਿਆ ਭਾਈ ਲਹਿਣਾ ਕਿ ਕਿਤੇ ਸਬੱਬ ਬਣੇਗਾ ਤੇ ਮੈਂ ਗੁਰੂ ਨਾਨਕ ਦੇ ਜ਼ਰੂਰ ਦਰਸ਼ਨ ਕਰਨੇ ਚਾਹਾਂਗਾ। ਹੁਣ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਹਰ ਰੋਜ਼ ਪਾਵਨ ਬਚਨ ਜਪ ਬਾਣੀ ਦੇ ਰੂਪ ਵਿੱਚ ਪੜ੍ਹੇ ਜਾਂਦੇ ਨੇ, ਪਰ ਸਿੱਖ ਦੇ ਹਿਰਦੇ ਦੇ ਵਿੱਚ ਇਸ ਗੱਲ ਦੀ ਚੋਟ ਨਹੀਂ ਲੱਗਦੀ, ਇਸ ਗੱਲ ਦਾ ਛੱਲ ਪੈਦਾ ਨਹੀਂ ਹੁੰਦਾ ਕਿ ਗੁਰੂ ਨਾਨਕ ਨੂੰ ਮਿਲਣਾ ਹੈ। ਰਸਨਾ ਪੜ੍ਹੀ ਜਾ ਰਹੀ ਹੈ, ਕੰਨ ਸਰਵਣ ਕਰੀ ਜਾ ਰਹੇ ਨੇ, ਪਰ ਹਿਰਦੇ ਦੇ ਵਿੱਚ ਤੜਫ ਜਿਹੜੀ ਹੈ ਉਹ ਮਿਲਾਪ ਵਾਲੀ ਨਹੀਂ ਉੱਠਦੀ। ਪਰ ਧਿਆਨ ਦੇ ਵਿੱਚ ਰੱਖਿਓ, ਭਾਈ ਲਹਿਣੇ ਦੇ ਕੰਨਾਂ ਨੇ ਪਾਵਨ ਬਚਨਾਂ ਨੂੰ ਸੁਣਿਆ ਤੇ ਗੁਰੂ ਨਾਨਕ ਨੂੰ ਮਿਲਣ ਵਾਲੀ ਤੜਫ ਪੈਦਾ ਹੋ ਗਈ। ਜਿਨ੍ਹਾਂ ਦੇ ਅੰਦਰ ਤੜਫ ਪੈਦਾ ਹੋਈ, ਮਿਲਾਪ ਵੀ ਉਹਨਾਂ ਦਾ ਹੁੰਦਾ ਏ। ਜੇ ਤੜਫ ਹੀ ਪੈਦਾ ਨਾ ਹੋਵੇ ਤੇ ਮਿਲਾਪ ਨਹੀਂ ਹੋਵੇਗਾ। ਸਤਿਗੁਰਾਂ ਦੀ ਪਾਵਨ ਬਾਣੀ ਦੇ ਬਚਨ ਆ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਕਹਿੰਦੇ ਉਹ ਤਨ ਮੜੀਆਂ ਦੇ ਬਰਾਬਰ ਆ, ਜਿਨ੍ਹਾਂ ਦੇ ਅੰਦਰ ਇਹ ਛੱਲ ਪੈਦਾ ਨਾ ਹੋਵੇ, ਇਹ ਤੜਫ ਪੈਦਾ ਨਾ ਹੋਵੇ ਕਿ ਮੈਂ ਕਿਤੇੋਂ ਵਿਛੜਿਆ ਤੇ ਕਿਤੇ ਮੇਰਾ ਮਿਲਾਪ ਹੋਣਾ ਹੈ। ਜਿਸ ਤਨ ਦੇ ਵਿੱਚ, ਜਿਸ ਮਨ ਦੇ ਵਿੱਚ, ਜਿਸ ਹਿਰਦੇ ਘਰ ਦੇ ਵਿੱਚ ਇਹ ਤੜਫ ਪੈਦਾ ਨਹੀਂ ਹੈ ਕਿ ਮੈਂ ਪਰਮਾਤਮਾ ਦੇ ਨਾਲੋਂ ਵਿਛੜਿਆ ਤੇ ਉਹਦੇ ਨਾਲ ਮਿਲਾਪ ਵਾਲਾ ਰਾਹ ਲੱਭਣਾ ਹੈ, ਤਾਂ ਉਹ ਕਹਿੰਦੇ ਨਹੀਂ ਤਾਂ ਉਹ ਤਨ ਜਿਹੜੇ ਨੇ ਉਹ ਮਸਾਣਾਂ ਦੇ ਬਰਾਬਰ ਆ। ਪਰ ਧਿਆਨ ਦੇ ਵਿੱਚ ਰੱਖਿਓ, ਭਾਈ ਲਹਿਣੇ ਨੇ ਆਪਣੇ ਮਨ ਦੇ ਵਿੱਚ ਇਸ ਗੱਲ ਨੂੰ ਜਗਾ ਕੇ ਰੱਖਿਆ ਕਿ ਮੈਂ ਗੁਰੂ ਨਾਨਕ ਨੂੰ ਮਿਲਣਾ ਹੈ। ਤੇ ਭਾਈ ਲਹਿਣੇ ਦੇ ਪਿਤਾ ਜੀ ਚੜ੍ਹਾਈ ਕਰ ਚੁੱਕੇ ਸਨ। ਭਾਈ ਲਹਿਣਾ ਜੀ ਨੂੰ ਉਸ ਜਥੇ ਦਾ ਆਗੂ ਬਣਾਇਆ ਗਿਆ ਜਿਹੜਾ ਜਥਾ ਦੇਵੀ ਦੇ ਦਰਸ਼ਨਾਂ ਦੇ ਲਈ ਜਾਂਦਾ ਸੀ, ਕਿਉਂਕਿ ਭਾਈ ਲਹਿਣਾ ਪਹਿਲਾਂ ਦੇਵੀ ਦੇ ਪੁਜਾਰੀ ਨੇ। ਹੁਣ ਭਾਈ ਲਹਿਣਾ ਆਪਣੇ ਜਥੇ ਦੇ ਨਾਲ ਯਾਤਰਾ ਦੇ ਲਈ, ਦੇਵੀ ਦੇ ਦਰਸ਼ਨਾਂ ਦੇ ਲਈ ਜਦੋਂ ਨਿਕਲੇ ਨਾ, ਤੇ ਕਰਤਾਰਪੁਰ ਵਾਲੇ ਪਾਸੇ ਨੂੰ ਮੁੜਦੇ ਨੇ। ਜਥੇ ਨੂੰ ਕਹਿੰਦੇ ਕਿ ਤੁਸੀਂ ਤੁਰੇ ਜਾਓ, ਮੈਂ ਇੱਥੇ ਕਿਸੇ ਨੂੰ ਮਿਲ ਕੇ ਆਉਣਾ ਹੈ। ਧਿਆਨ ਦੇ ਵਿੱਚ ਰੱਖਿਓ, ਜਦੋਂ ਭਾਈ ਲਹਿਣਾ ਆਪਣੇ ਘੋੜੇ ਤੇ ਸਵਾਰੀ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਸਾਏ ਹੋਏ ਨਗਰ ਦੇ ਵਿੱਚ ਜਾਂਦਾ ਹੈ, ਪਿੰਡ ਤੋਂ ਬਾਹਰ ਜਾ ਕੇ ਇਹ ਪਾਵਨ ਬੋਲ ਕਹਿ ਜਾਂਦੇ ਨੇ, ਆਵਾਜ਼ ਦੇ ਕੇ ਕਿ ਮੈਂ ਗੁਰੂ ਨਾਨਕ ਨੂੰ ਮਿਲਣਾ ਹੈ। ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਪਾਤਸ਼ਾਹ ਜੀ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ, ਨਦੀਨ ਜਿਹੜਾ ਇਹ ਖੇਤਾਂ ਦੇ ਵਿੱਚੋਂ ਕੱਢ ਰਹੇ ਨੇ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਉਸ ਖੇਤ ਦੇ ਵਿੱਚੋਂ ਬਾਹਰ ਆਉਂਦੇ ਨੇ ਤੇ ਭਾਈ ਲਹਿਣੇ ਨੂੰ ਫੇਰ ਪੁੱਛਦੇ ਨੇ ਕਿ ਕਿਹਨੂੰ ਮਿਲਣਾ? ਕਹਿੰਦੇ ਕਿ ਮੈਂ ਨਾਨਕ ਨੂੰ ਮਿਲਣ ਆਇਆ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਹਨਾਂ ਨੇ ਪਹਿਲਾਂ ਤੱਕਿਆ ਕਦੇ ਨਹੀਂ, ਦੇਖਿਆ ਕਦੇ ਨਹੀਂ ਤੇ ਪਛਾਣ ਨਹੀਂ ਕਰ ਸਕੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਹਿਣੇ ਦੀਆਂ ਘੋੜੇ ਦੀਆਂ ਲਗਾਮਾਂ ਨੂੰ ਫੜ ਕੇ ਆਪਣੇ ਦਰ ਤੱਕ ਲੈ ਕੇ ਆਏ ਔਰ ਕਿਹਾ ਕਿ ਇਹ ਨਾਨਕ ਦਾ ਦਰ ਆ, ਇਹ ਨਾਨਕ ਦਾ ਘਰ ਆ, ਇਹ ਨਾਨਕ ਦੀ ਧਰਮਸਾਲ ਆ, ਤੇ ਤੁਸੀਂ ਇੱਥੇ ਬੈਠੋ, ਨਾਨਕ ਵੀ ਆ ਜਾਵੇਗਾ। ਕਹਿੰਦੇ ਕਿ ਗੁਰੂ ਪਾਤਸ਼ਾਹ ਜੀ ਨੇ ਇਸ਼ਨਾਨ ਪਾਣ ਕਰਕੇ ਜਦੋਂ ਆਪਣੀ ਧਰਮਸਾਲ ਦੇ ਵਿੱਚ ਆਏ ਨਾ, ਤੇ ਭਾਈ ਲਹਿਣਾ ਹੈਰਾਨ ਹੋ ਗਿਆ ਕਿ ਜਿਸ ਗੁਰੂ ਨੂੰ ਮੈਂ ਮਿਲਣ ਦੇ ਲਈ ਆਇਆ ਏ, ਉਹ ਗੁਰੂ ਮੇਰੇ ਘੋੜੇ ਦੀਆਂ ਲਗਾਮਾਂ ਫੜ ਕੇ ਲਿਆਇਆ ਏ। ਇਹ ਤਾਂ ਮੇਰੇ ਕੋਲ ਘੋਰ ਅਨਰਥ ਅਪਰਾਧ ਹੋ ਗਿਆ ਏ। ਤੇ ਭਾਈ ਲਹਿਣਾ ਜਿਹੜਾ ਏ, ਗੁਰੂ ਨਾਨਕ ਦੇ ਚਰਨਾਂ ਵਿੱਚ ਢੇਰੀ ਹੋ ਕੇ ਅਰਦਾਸ ਕਰਦਾ, ਬੇਨਤੀ ਕਰਦਾ ਏ, ਪਾਤਸ਼ਾਹ ਮੈਨੂੰ ਬਖਸ਼ ਲਓ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਕੋਈ ਗੱਲ ਨਹੀਂ। ਪੁੱਛਦੇ ਗੁਰੂ ਨਾਨਕ ਪਾਤਸ਼ਾਹ ਜੀ, ਤੇਰਾ ਨਾਮ ਕੀ ਹੈ? ਕਹਿੰਦਾ, ਮਹਾਰਾਜ ਮੇਰਾ ਨਾਮ ਲਹਿਣਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਤੇਰਾ ਲਹਿਣਾ ਹੈ ਤੇ ਅਸੀਂ ਕੁਝ ਦੇਣਾ ਹੈ। ਜਿਸ ਤਰ੍ਹਾਂ ਅਸੀਂ ਲਹਿਣਿਆ ਤੇਰੇ ਘੋੜੇ ਦੀਆਂ ਲਗਾਮਾਂ ਫੜ ਕੇ ਇਸ ਦਰ ਤੱਕ ਲੈ ਕੇ ਆਏ ਹਾਂ ਨਾ, ਇਸੇ ਤਰ੍ਹਾਂ ਹੀ ਆਪਣੇ ਮਨ ਘੋੜੇ ਦੀਆਂ ਲਗਾਮਾਂ ਸਾਨੂੰ ਸੌਂਪ ਦੇ, ਤੈਨੂੰ ਸੰਸਾਰ ਤੋਂ ਨਿਰੰਕਾਰ ਤੱਕ ਲੈ ਜਾਵਾਂਗੇ। ਤੇ ਭਾਈ ਲਹਿਣੇ ਨੇ, ਇਤਿਹਾਸਕਾਰ ਲਿਖਦੇ ਨੇ, 7 ਸਾਲ ਜਿਹੜਾ ਜਥਾ ਤੁਰ ਗਿਆ ਤੇ ਤੁਰ ਗਿਆ, ਭਾਈ ਲਹਿਣੇ ਨੇ ਖਡੂਰ ਸਾਹਿਬ ਦੀ ਧਰਤੀ ਦੇ ਉੱਤੋਂ 7 ਸਾਲ ਗੁਰੂ ਨਾਨਕ ਦੇ ਕੋਲੋਂ ਕਦੇ ਵੀ ਦੂਰ ਨਹੀਂ ਹੋਏ। ਗੁਰੂ ਨਾਨਕ ਪਾਤਸ਼ਾਹ ਜੀ ਦੀ ਸੰਗਤ ਮਾਣੀ, ਸੇਵਾ ਕੀਤੀ, ਪਾਵਨ ਬਾਣੀ ਦੇ ਵਿਚਾਰ ਨੂੰ, ਫਲਸਫੇ ਨੂੰ, ਸਿਧਾਂਤ ਨੂੰ ਸਮਝਿਆ। 7 ਸਾਲ ਦੀ ਘਾਲਣਾ ਦੇ ਬਾਵਜੂਦ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਅਨੋਖੀਆਂ ਸਿੱਖਿਆਵਾਂ ਦੇ ਵਿੱਚੋਂ ਭਾਈ ਲਹਿਣਾ ਜੀ ਪਾਸ ਹੋਏ, ਜਿਹਦੇ ਵਿੱਚ ਬਹੁਤ ਸਾਰੇ ਹੋਰ ਨਿਕਟਵਰਤੀ ਸਿੱਖ ਸਨ, ਪਰ ਭਾਈ ਲਹਿਣੇ ਵਰਗੀ ਕੋਈ ਆਗਿਆ ਮੰਨਣ ਵਾਲਾ ਕਾਬਲ ਨਹੀਂ ਸੀ। ਜਿੰਨੀ ਆਗਿਆ ਭਾਈ ਲਹਿਣੇ ਨੇ ਗੁਰੂ ਨਾਨਕ ਦੀ ਮੰਨੀ ਨਾ, ਓਨੀ ਕਿਸੇ ਨੇ ਮੰਨੀ ਨਾ। ਗੁਰੂ ਨਾਨਕ ਦੀ ਨਿਗਾਹ ਦੇ ਵਿੱਚ ਭਾਈ ਲਹਿਣਾ ਪ੍ਰਵਾਨ ਹੋ ਗਏ, ਕਿਉਂਕਿ ਹੁਕਮ ਮੰਨਿਆ ਹੋਵੈ ਪ੍ਰਵਾਨ। ਜਿਹੜਾ